ਔਰ ਇਹਨਾਂ ਨੂੰ ਅਸੀਂ ਵੱਟਾਂ ਤੇ ਵੀ ਨਹੀਂ ਚੜ੍ਹਨ ਦੇਵਾਂਗੇ। ਜੇ ਅਗਰ ਇਹ ਧੱਕੇਸ਼ਾਹੀ ਕਰਨਗੇ ਦਿੱਲੀ ਵਾਲੇ, ਅਸੀਂ ਵੱਟਾਂ ਤੇ ਨਹੀਂ ਚੜ੍ਹਨ ਦੇਵਾਂਗੇ। ਉਹ ਦੂਜੀ ਗੱਲ ਆ, ਜਿਹੜੇ ਪ੍ਰੀਪੇਡ ਮੀਟਰ ਲਾ ਰਹੇ ਆ, ਇਹ ਇਹ ਬਿਲਕੁਲ ਨਹੀਂ ਲੱਗਣ ਦੇਵਾਂਗੇ। ਸਾਡੀ ਜਥੇਬੰਦੀ ਜਿੱਥੇ ਵੀ ਮੀਟਰ ਲੱਗੇ ਹੋਣਗੇ, ਅਸੀਂ ਲਾਹ ਕੇ ਅਸੀਂ ਇਹਨਾਂ ਦੇ ਬਿਜਲੀ ਦਫ਼ਤਰ ਵਿੱਚ ਜਮ੍ਹਾਂ ਕਰਾਵਾਂਗੇ।
ਧੋਖੇ ਦੇ ਨਾਲ ਜ਼ਮੀਨਾਂ ਹਥਿਆ ਕੇ ਦੇਣ ਜਾ ਰਹੇ ਆ ਅਡਾਨੀਆਂ ਤੇ ਅੰਬਾਨੀਆਂ ਨੂੰ, ਕਾਰਪੋਰੇਟ ਨੂੰ, ਔਰ ਇਹ ਅਸੀਂ ਕਦੇ ਵੀ ਨਹੀਂ ਹੋਣ ਦੇਵਾਂਗੇ। ਅਸੀਂ ਕੇਐਮਐਮ ਦੇ ਵਿੱਚ ਫੈਸਲਾ ਕੀਤਾ ਵੀ ਇਸ ਵਾਸਤੇ ਸਾਨੂੰ ਭਾਵੇਂ ਲਹੂ ਡੋਲ੍ਹਵੀਂ ਲੜਾਈ ਵੀ ਲੜਨੀ ਪਈ ਤਾਂ ਲੜਾਂਗੇ, ਪਰ ਪੰਜਾਬ ਦੀ ਇੱਕ ਇੰਚ ਵੀ ਜ਼ਮੀਨ ਆ ਜਿਹੜੀ ਅਸੀਂ ਕਾਰਪੋਰੇਟ ਦੇ ਹੱਥਾਂ ਵਿੱਚ ਨਹੀਂ ਜਾਣ ਦੇਵਾਂਗੇ। ਉਹਦੇ ਵਾਸਤੇ ਅਸੀਂ ਅੱਜ ਇਹਨਾਂ ਨੂੰ ਮੰਗ ਪੱਤਰ ਸੌਂਪਿਆ। ਕੱਲ੍ਹ ਨੂੰ ਅਸੀਂ ਉਹਨਾਂ ਦੀ ਹਮਾਇਤ ਤੇ ਆ ਐਸਕੇਐਮ ਦੀ ਤੇ, ਔਰ ਉਸ ਤੋਂ ਬਾਅਦ ਗਿਆਰਾਂ ਅਗਸਤ ਨੂੰ ਪੰਜਾਬ ਦੇ ਵਿੱਚ ਮੋਟਰਸਾਈਕਲ, ਟਰੈਕਟਰ, ਗੱਡੀਆਂ ਦਾ ਮਾਰਚ ਕਰਾਂਗੇ। ਫਿਰ ਵੀਹ ਅਗਸਤ ਨੂੰ ਜਲੰਧਰ ਦੇ ਵਿੱਚ ਪੁੱਡਾ ਦਾ ਜਿਹੜਾ ਮੇਨ ਦਫ਼ਤਰ ਆ, ਉਹਦੇ ਅੱਗੇ ਅਸੀਂ ਪੂਰੇ ਪੰਜਾਬ ਦਾ ਇਕੱਠ ਕਰਕੇ ਉੱਥੋਂ ਲੜਾਈ ਦੀ ਜਿਹੜੀ ਸ਼ੁਰੂਆਤ ਕਰਾਂਗੇ। ਆ ਭਗਵੰਤ ਮਾਨ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੂੰ ਵੀ ਆਪਦਾ ਜਿਹੜਾ ਜ਼ੋਰ ਲੱਗਦਾ ਤੇਰੇ ਤੋਂ ਤੂੰ ਵੀ ਲਾ ਲਈਂ ਤੇ ਅਸੀਂ ਵੀ ਲਾ ਲਾਂਗੇ। ਲੜਾਈ ਹੁਣ ਭਗਵੰਤ ਮਾਨ ਆ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਵੱਟਾਂ ਤੇ ਹੋਣੀ ਆ, ਇੱਥੇ ਫਿਰ ਵੇਖਾਂਗੇ ਕਿਹੜੇ ਭਾਅ ਵਿਕਦੀ ਆ। ਅਸੀਂ ਤਿਆਰ ਬੈਠੇ ਹਾਂ।
Land Pooling Policy ਤੇ ਬਿਜਲੀ ਬਿੱਲ ਰੱਦ ਹੋਣ ਦੇ ਲਈ ਤੇ ਜਿਹੜਾ ਸਾਡਾ ਸ਼ੰਭੂ ਮੋਰਚੇ ਤੇ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਤੇ ਜਿਹੜੀਆਂ ਹੋਰ ਸਾਡੀਆਂ ਮੰਗਾਂ ਨੇ ਇਹਦੇ ਨਾਲ ਜੁੜਦੀਆਂ, ਉਹਨਾਂ ਲਈ ਅਸੀਂ ਮੰਗ ਪੱਤਰ ਦਿੱਤੇ ਕਿ ਜਿਹੜੀ Land Pooling Policy ਆ ਉਹ ਮੁੱਢ ਤੋਂ ਰੱਦ ਕੀਤੀ ਜਾਵੇ, ਕਿਉਂਕਿ ਲੋਕ ਮਾਰੂ ਨੀਤੀਆਂ ਦੇ ਵਿੱਚ ਆਉਂਦੀ ਆ, ਜਿਹਦੇ ਨਾਲ ਸਾਡਾ ਪ- ਪੰਜਾਬ ਆ ਜਿਹੜਾ ਵੱਡੀ ਪੱਧਰ ਤੇ ਬਰਬਾਦੀ ਵੱਲ ਜਾਊਗਾ।